ਨਾਮ, ਸ਼ੋਹਰਤ ਤੇ ਪੈਸਾ ਸਭ ਕੁਝ ਖੇਡ ਕਬੱਡੀ ਨੇ ਸਾਡੀ ਝੋਲੀ ਪਾਇਆ। ਸਾਨੂੰ ਵਿਹਲੇ ਫਿਰਦਿਆਂ ਨੂੰ ਸੋਹਣੇ ਸੋਹਣੇ ਜਹਾਜ਼ਾਂ ਵਿੱਚ ਬਿਠਾਇਆ। ਕਈਆਂ ਨੂੰ ਦਿੱਤੇ ਮੋਟਰਸਾਈਕਲ ਤੇ ਕਈਆਂ ਨੂੰ ਦਿੱਤੀ ਗੱਡੀ। ਗਿੱਲ ਗਾਲਬ ਦਾ ਕਰੇ ਦੁਆਵਾਂ, ਵਸਦੀ ਰਵੇ ਕਬੱਡੀ।
ਤੇ ਸਾਡਾ ਤਾਂ ਇਹੀ ਉਦਮ ਆ ਵੀ ਅਸੀਂ ਇਹਨਾਂ ਬੱਚਿਆਂ ਨੂੰ ਇੱਧਰਲੇ ਪਾਸੇ ਲਾਈਏ, ਚੰਗੇ ਪਾਸੇ ਲਾਈਏ। ਸਭ ਤੋਂ ਜਿਹੜਾ ਵੱਡਾ ਸਾਡੇ ਪਿੰਡ ਦੇ ਵਿੱਚ ਏਕਾ ਬਹੁਤ ਆ ਤੇ ਸਾਰਾ ਪਿੰਡ ਨਾਲ ਲੱਗਦਾ। ਜ਼ਿਆਦਾ ਪਿੰਡ ਦੇ ਸਹਿਯੋਗ ਨਾਲ ਹੀ ਕੰਮ ਕਾਰ ਹੁੰਦੇ ਨੇ। ਜੇ ਤੁਸੀਂ ਇਕੱਲਾ ਆ ਕੇ ਮੈਂ ਕਹਾਂ ਮੈਂ ਇੱਥੇ ਕਬੱਡੀ ਕਰ ਲੂੰਗਾ, ਮੇਰੇ ਤੋਂ ਇਹ ਕੰਮ ਨਹੀਂ ਹੋਣਾ ਹੈਗਾ।
ਪਰ ਇੱਧਰ ਵੀ, ਇੱਧਰ ਵੀ, ਇੱਧਰ ਵੀ ਦਿੜਵੇ ਵਾਲਾ ਗੋਲਡਨ ਜਿਹਾ ਨੰਬਰ ਮਿਲ ਗਏ, ਟੀ ਦੇ ਲਾ ਕੇ ਬਾਹਰ ਚੁੜਕਾ।
ਕੋਈ ਟਾਈਮ ਸੀਗਾ ਸਾਡੀ ਕਬੱਡੀ ਦੇ ਵਿੱਚ ਤੌਲੀਏ, ਗਲਾਸ ਤੇ ਭਾਂਡੇ ਇਨਾਮ ਦੇ ਵਿੱਚ ਮਿਲਦੇ ਸੀ। ਸੱਚੇ ਪਾਤਸ਼ਾਹ ਦੀ ਮਿਹਰ ਹੋਈ, ਸਾਡੇ ਭਰਾਵਾਂ ਨੂੰ ਗੁਰੂ ਮਹਾਰਾਜ ਨੇ ਤਕੜਾ ਕੀਤਾ, ਸਾਡੇ ਪੰਜਾਬੀਆਂ ਨੂੰ, ਤੇ ਇਹਨਾਂ ਨੇ ਕਬੱਡੀ ਦੇ ਵਿੱਚ ਇਨਾਮ ਵੀ ਬਹੁਤ ਲਿਆਂਦੇ। ਸੋ ਅੱਜ ਦੇਖੋ, ਪਹਿਲਾ ਨੰਬਰ ਤੇ ਆਉਣ ਵਾਲੀ ਟੀਮ ਨੂੰ 2.5 ਲੱਖ, ਦੂਜੇ ਨੰਬਰ ਤੇ ਆਉਣ ਵਾਲੇ ਨੂੰ 2 ਲੱਖ, ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ 2-2 ਲੱਖ ਦੇ ਬੁਲਟ ਦਿੱਤੇ ਜਾ ਰਹੇ ਆ।
ਜ਼ਿੰਦਗੀ ਦਾ ਦੂਜਾ ਬੁਲਟ ਆ।
ਜੀ।
ਤੇ ਇੱਕ ਪਰਸੋਂ ਜੇ ਪਲੈਟੀਨਾ ਮੋਟਰਸਾਈਕਲ ਜਿੱਤਿਆ ਸੀ।
ਇਹ ਸੈਕਿੰਡ ਹੈ।
ਹਾਂਜੀ, ਅੱਲਾ ਦਾ ਸ਼ੁਕਰ ਹੈ, ਬਾਕੀ ਅੱਲਾ ਜ਼ਿਆਦਾ ਸ਼ੁਕਰ ਕਰਦਾ, ਜੇ ਨੀਅਤ ਸਾਫ਼ ਆ ਤੇ ਸਭ ਕੁਝ ਸਾਫ਼ ਆ।
IPL ਤੋਂ ਬਾਅਦ ਜੇ ਕਬੱਡੀ ਦੀ ਆਪਾਂ TRP ਦੇਖੀਏ, ਆਡੀਅੰਸ ਦੇਖੀਏ ਤਾਂ ਬਹੁਤ ਜ਼ਿਆਦਾ ਲੋਕ ਪੁੱਛਦੇ ਨੇ ਵੀ ਕਿਹੜੇ ਕਿਹੜੇ ਪਲੇਅਰ ਆਏ ਆ। ਕੋਈ ਸ਼ੀਲੂ ਦਾ ਫੈਨ ਹੈ, ਕੋਈ ਅੰਬੇ ਦਾ ਫੈਨ ਹੈ, ਕੋਈ ਸਾਜੀ ਦਾ, ਕੋਈ ਫਰਿਆਦ ਦਾ, ਕੋਈ ਪਾਲੇ ਦਾ, ਕੋਈ ਦੁੱਲੇ ਦਾ। ਵੱਡੀ ਗਿਣਤੀ ਦੇ ਵਿੱਚ ਦਰਸ਼ਕ ਜਿਹੜੇ ਪਹੁੰਚਦੇ ਆ।
ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ। ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਅਸੀਂ ਖੜ੍ਹੇ ਹਾਂ ਪਿੰਡ ਬੀਲਾ ਦੇ ਵਿੱਚ, ਜੋ ਕਿ ਲੁਧਿਆਣਾ ਦੇ ਬਿਲਕੁਲ ਨਾਲ ਲੱਗਦਾ ਹੈ। ਤੇ ਅੱਜ ਇੱਥੇ ਪਹੁੰਚਣ ਦਾ ਮਕਸਦ ਹੈ ਤੁਹਾਡੇ ਤੱਕ ਉਹ ਕਬੱਡੀ ਕੱਪ ਪਹੁੰਚਾਉਣਾ, ਜੋ ਕਿ ਵੱਡੇ ਪੱਧਰ ਤੇ ਕਰਵਾਇਆ ਜਾ ਰਿਹਾ ਹੈ। ਪਿੰਡ ਬੀਲਾ ਦੇ ਵਿੱਚ ਵੱਡਾ ਕਬੱਡੀ ਕੱਪ ਉਲੀਕਿਆ ਗਿਆ ਹੈ, ਜਿਸ ਦੇ ਲਈ ਜੀਤੀ ਗਰੇਵਾਲ ਅਤੇ ਉਹਨਾਂ ਦੇ ਸਾਰੇ ਸਹਿਯੋਗੀ ਤੇ ਟੀਮ ਉਚੇਚੇ ਤੌਰ ਤੇ USA ਤੋਂ ਪੰਜਾਬ ਪਹੁੰਚੇ ਨੇ ਤੇ ਇਸ ਕਬੱਡੀ ਕੱਪ ਦੇ ਵਿੱਚ ਇਸ ਸਮੇਂ ਖੂਬ ਰੌਣਕਾਂ ਲੱਗ ਚੁੱਕੀਆਂ ਨੇ। ਵੱਡੇ ਪਲੇਅਰ ਆਪਸ ਦੇ ਵਿੱਚ ਭਿੜ ਰਹੇ ਨੇ, ਸਾਨ੍ਹਾਂ ਦੇ ਭੇੜ ਕਹਿ ਲਓ ਇਸ ਸਮੇਂ ਹੋ ਰਹੇ ਨੇ। ਸੋ ਇਸ ਟੂਰਨਾਮੈਂਟ ਦੀਆਂ ਵੱਖ-ਵੱਖ ਝਲਕੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਸੋ ਆਓ ਜੁੜਦੇ ਹਾਂ ਗਰਾਊਂਡ ਦੇ ਵਿੱਚ।
ਦਸ਼ਮੇਸ਼ ਸਪੋਰਟਸ ਕਲੱਬ ਬੀਲਾ, ਜੋ ਕਿ ਪਿੰਡ ਬੀਲਾ ਲੁਧਿਆਣਾ ਦੇ ਬਿਲਕੁਲ ਕੋਲ ਹੈ, ਇੱਥੇ 1993 ਦੇ ਵਿੱਚ ਕਬੱਡੀ ਕੱਪ ਦੀ ਸ਼ੁਰੂਆਤ ਕੀਤੀ ਗਈ, ਜਿਸ ਨੂੰ ਇਸ ਵਾਰ 33 ਵਰੇ ਪੂਰੇ ਹੋ ਗਏ ਅਤੇ ਜੀਤੀ ਗਰੇਵਾਲ ਹੋਰਾਂ ਦੇ ਵੱਲੋਂ ਇਸ ਸਾਲ 33ਵਾਂ ਕਬੱਡੀ ਕੱਪ ਕਰਵਾਇਆ ਗਿਆ, ਜੋ ਕਿ 12 ਮਾਰਚ ਦਿਨ ਬੁੱਧਵਾਰ ਨੂੰ ਬਹੁਤ ਹੀ ਧੂਮ-ਧਾਮ ਦੇ ਨਾਲ ਹੋ ਨਿਬੜਿਆ। ਦਰਅਸਲ ਇਹ ਕਬੱਡੀ ਕੱਪ ਜੀਤੀ ਗਰੇਵਾਲ ਹੋਰਾਂ ਦੇ ਫਾਦਰ ਸਾਹਿਬ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ, ਜਿਸ ਨੂੰ ਉਹ ਅੱਗੇ ਉਸੇ ਤਰ੍ਹਾਂ ਹੀ ਚਲਾ ਰਹੇ ਨੇ ਅਤੇ ਹਰ ਸਾਲ ਅਮਰੀਕਾ ਤੋਂ ਪੰਜਾਬ ਪਹੁੰਚ ਕੇ ਇਹ ਕਬੱਡੀ ਕੱਪ ਕਰਵਾਉਂਦੇ ਨੇ। ਇਸ ਮੌਕੇ ਜੀਤੀ ਗਰੇਵਾਲ ਅਤੇ ਉਹਨਾਂ ਦੇ ਸਾਥੀਆਂ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਗਲੋਬਲ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਆਏ ਹੋ, ਖਾਸ ਕਰਕੇ ਆਪਣੇ ਗੁਰਦੀਪ ਭਾਈ ਉਹਨਾਂ ਦਾ। ਤੇ ਇਹ ਜਿਹੜੀ ਕਬੱਡੀ ਹੈ, ਇਹ ਅਸੀਂ 93 ਤੋਂ ਸ਼ੁਰੂ ਕੀਤੀ ਸੀ ਤੇ ਉਦੋਂ ਪਹਿਲਾਂ ਸਾਡੇ ਫਾਦਰ ਸਾਹਿਬ ਕਰਾਉਂਦੇ ਰਹੇ ਨੇ ਤੇ ਉਦੋਂ ਬਾਅਦ ਫਿਰ ਹੁਣ ਮੈਂ ਕਰਾਉਂਦਾ ਵਾਂ। ਇਹੀ ਵੀ ਪੇਰੈਂਟਸ ਤੋਂ ਜਾਂ ਵੱਡਿਆਂ ਤੋਂ ਇਹੀ ਸੂਚਨਾ ਮਿਲਦੀ ਆ ਵੀ ਜਿਹੜੇ ਵਧੀਆ ਕੰਮ ਕਰੋ, ਬੱਚਿਆਂ ਨੂੰ ਦੂਰ ਰੱਖੋ, ਮਾੜੇ ਕੰਮਾਂ ਤੋਂ ਦੂਰ ਰੱਖੋ। ਡਰੱਗਸ ਜਿਵੇਂ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਹੀ ਹੈ ਇਸ ਟਾਈਮ, ਤੇ ਸਾਡਾ ਤਾਂ ਇਹੀ ਉੱਦਮ ਆ ਵੀ ਅਸੀਂ ਇਹਨਾਂ ਬੱਚਿਆਂ ਨੂੰ ਇੱਧਰਲੇ ਪਾਸੇ ਲਾਈਏ, ਚੰਗੇ ਪਾਸੇ ਲਾਈਏ। ਸਭ ਤੋਂ ਜਿਹੜਾ ਵੱਡਾ ਸਾਡੇ ਪਿੰਡ ਦੇ ਵਿੱਚ ਏਕਾ ਬਹੁਤ ਆ ਤੇ ਸਾਰਾ ਪਿੰਡ ਨਾਲ ਲੱਗਦਾ, ਜ਼ਿਆਦਾ ਪਿੰਡ ਦੇ ਸਹਿਯੋਗ ਨਾਲ ਹੀ ਕੰਮ ਕਰ ਹੁੰਦੇ ਨੇ। ਜੇ ਤੁਸੀਂ ਇਕੱਲਾ ਆ ਕੇ ਮੈਂ ਕਹਾਂ ਮੈਂ ਇੱਥੇ ਕਬੱਡੀ ਕਰ ਲੂੰਗਾ, ਮੇਰੇ ਤੋਂ ਇਹ ਕੰਮ ਨਹੀਂ ਹੋਣਾ ਹੈਗਾ। ਇਸ ਕਰਕੇ ਵੀ ਜਿਹੜਾ ਪਿੰਡ ਦਾ ਸਹਿਯੋਗ ਆ, ਉਹ ਪਹਿਲਾਂ ਸਾਡੇ ਫਾਦਰ ਸਾਹਿਬ ਨੂੰ ਮਿਲਦਾ ਰਿਹਾ, ਹੁਣ ਸਾਨੂੰ ਮਿਲਦਾ ਵਾ। ਇਹ ਬਹੁਤ ਵੱਡੀ ਚੀਜ਼ ਆ ਜਿਹੜਾ ਪਿੰਡ ਦਾ ਸਹਿਯੋਗ ਆ। ਜਿਹੜਾ ਹਰ ਇੱਕ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਇਨਾਮ ਆ ਜਾਂ ਜਿਹੜਾ ਬੈਸਟਾਂ ਨੂੰ ਦੇਣਾ ਵੀ ਉਹ ਪਿਛਲੇ ਸਾਲ ਨਾਲੋਂ ਇੰਪਰੂਵ ਕੀਤਾ ਜਾਵੇ। ਪਿਛਲੇ ਸਾਲ ਅਸੀਂ 1-1 ਲੱਖ ਦਿੱਤਾ ਸੀਗਾ ਬੈਸਟਾਂ ਨੂੰ ਤੇ ਸਾਡਾ ਇਨਾਮ ਵੀ 1.5 ਤੇ 1 ਲੱਖ ਸੀਗਾ। ਤੇ ਇਸ ਕਰਕੇ ਐਤਕੀ ਸਾਡਾ ਸੀਗਾ ਵੀ ਉਦੋਂ ਵਧੀਆ ਕਰੀਏ ਪਿਛਲੇ ਸਾਲ ਨਾਲੋਂ, ਤਾਂ ਕਰਕੇ ਅਸੀਂ ਬੁਲਟਾਂ ਦਾ ਰੱਖਿਆ, ਫਿਰ ਇਨਾਮ ਵੀ ਵਧਾਏ ਨੇ। ਤੇ ਕਬੱਡੀ ਨਾਲ ਤਾਂ ਪਿਆਰ ਆ, ਕਿਉਂਕਿ ਕਬੱਡੀ ਅਸੀਂ ਅਮਰੀਕਾ ਦੇ ਵਿੱਚ ਵੀ ਘਲਾਉਂਦੇ ਹਾਂ। ਉੱਥੇ ਜਿਹੜੀ ਸਾਡੀ ਕਲੱਬ ਬਣੀ ਹੋਈ ਆ, ਉਹਦਾ ਮੈਂ ਚੇਅਰਮੈਨ ਵੀ ਹਾਂ। ਤੇ ਇਸ ਕਰਕੇ ਵੀ ਕਬੱਡੀ ਨਾਲ ਬਹੁਤ ਜ਼ਿਆਦਾ ਪਿਆਰ ਆ ਤੇ ਅਸੀਂ ਇੱਦਾਂ ਹੀ ਕੋਸ਼ਿਸ਼ ਕਰਾਂਗੇ ਵੀ ਇੱਦੋਂ ਅਗਲੇ ਸਾਲ ਹੋਰ ਵਧੀਆ ਕਰਾਈਏ। ਜ਼ਿਆਦਾਤਰ ਇੱਥੇ ਪਲੇਅਰ ਤੁਹਾਨੂੰ ਜ਼ਿਆਦਾ ਮਿਲ ਜਾਂਦੇ ਨੇ, ਉੱਥੇ ਪਲੇਅਰ ਲਿਮਟਿਡ ਹੁੰਦੇ ਨੇ। ਉੱਥੇ ਜਿਹੜੇ ਪਲੇਅਰ ਉਹ ਇੱਧਰੋਂ ਜਾਂਦੇ ਨੇ, ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਨੇ, ਉਹੀ ਜਾ ਕੇ ਖੇਡ ਸਕਦੇ ਨੇ। ਇੱਥੇ ਤੁਹਾਡੇ ਕੋਲ ਚੋਇਸ ਬਹੁਤ ਹੈ ਪਲੇਅਰਾਂ ਦੀ, ਕਲੱਬਾਂ ਦੀ। ਇਸ ਕਰਕੇ ਇੱਥੇ ਥੋੜ੍ਹਾ ਜਿਹਾ ਕਰਾਉਣਾ ਸੌਖਾ, ਇੱਥੇ ਜ਼ਿਆਦਾ ਇਕੱਠ ਵੀ ਇੱਥੇ ਜ਼ਿਆਦਾ ਹੋ ਜਾਂਦਾ ਵਾ। ਇਸ ਕਰਕੇ ਵੀ ਮੇਰੇ ਨਾਲ ਸਾਰੇ ਜਾਣੇ ਅਸੀਂ, ਇਹ ਵੀ ਅਮਰੀਕਾ ਤੋਂ ਆਏ ਨੇ, ਇਹ ਮੇਰਾ ਫਰੈਂਡ ਗੁਰਿੰਦਰ, ਇਹ ਵੀ ਅਮਰੀਕਾ ਤੋਂ ਆਇਆ ਵਾ। ਇਹਨਾਂ ਦਾ ਵੀ ਸਹਿਯੋਗ ਬਹੁਤ ਹੈ ਇਸ ਚੀਜ਼ਾਂ ਦੇ ਵਿੱਚ। ਇਹ ਵੀ ਭਰਾ ਸਾਡੇ ਨਾਲ ਜੁੜੇ ਹੋਏ ਨੇ, ਜੇ ਇਹ ਨਾ ਜੁੜੇ ਹੋਣ ਸ਼ਾਇਦ ਸਾਨੂੰ ਹੋਰ ਵੀ ਔਖਾ ਹੋ ਜਾਵੇ।
ਜੀ।
ਹਾਂਜੀ ਹਾਂਜੀ। ਪਲੇਅਰਾਂ ਨੂੰ ਤਾਂ ਅਸੀਂ ਇਹੀ ਕਹਿੰਦੇ ਆ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੋ, ਆਪਦੀ ਜਿਹੜੀ ਕਬੱਡੀ ਦੀ ਗੇਮ ਆ, ਉਹਨੂੰ ਤੁਸੀਂ ਸਾਫ਼ ਸੁਥਰੀ ਰੱਖੋ, ਠੀਕ ਹੈ ਨਹੀਂ? ਕਬੱਡੀ ਦੀ ਰਿਸਪੈਕਟ ਕਰੋ। ਕਬੱਡੀ ਤੁਹਾਨੂੰ ਇਕੱਲਾ ਯਾਨੀ ਕਿ ਤੁਸੀਂ ਖੇਡਦੇ ਨਹੀਂ ਹੈਗੇ, ਤੁਹਾਡਾ ਸਾਰਿਆਂ ਨੂੰ ਤੁਹਾਨੂੰ ਰਿਜ਼ਕ ਵੀ ਮਿਲਿਆ ਇੱਕ ਤਰ੍ਹਾਂ ਦਾ। ਇਹ ਕਬੱਡੀ ਨਾਲ ਕਿੰਨੇ ਬੰਦੇ ਹੋਰ ਵੀ ਜੁੜੇ ਹੋਏ ਨੇ, ਜਿਹੜੇ ਰੈਫਰੀ ਲਾ ਲਓ, ਪਾਣੀ ਪਾਉਣ ਵਾਲੇ ਲਾ ਲਓ, ਹੋਰ ਜਿਵੇਂ ਟੀਵੀ ਮੀਡੀਆ, ਸਾਰੇ ਬਹੁਤ ਲੋਕਾਂ ਨੂੰ ਜੁੜੇ ਹੋਏ ਨੇ ਜਿਹੜੇ ਵੀ ਉਹ ਨਾਲ ਵੀ ਸਾਰਿਆਂ ਨੂੰ ਮਿਲ ਕੇ ਚੱਲਣਾ ਚਾਹੀਦਾ ਵੀ ਜਦੋਂ ਇਹਨਾਂ ਦਾ ਟਾਈਮ ਹੁੰਦਾ, ਟਾਈਮ ਨਾਲ ਆਉਣ। ਅਤੇ ਅੱਜ ਸਾਡੀ ਕੋਸ਼ਿਸ਼ ਬਹੁਤ ਜ਼ਿਆਦਾ ਸੀਗੀ ਬਈ ਜਿਹੜਾ ਕਬੱਡੀ ਕੱਪ ਆ ਵੀ ਅਸੀਂ 8 ਵਜੇ ਤੋਂ ਪਹਿਲਾਂ ਖਤਮ ਕਰ ਦਈਏ, ਅਤੇ ਅੱਜ ਅਸੀਂ ਉਹ ਮੈਨੂੰ ਲੱਗਦਾ ਵੀ ਅੱਜ ਅਸੀਂ ਕਾਮਯਾਬ ਹੋ ਜਾਂਗੇ। ਅਤੇ ਅਸੀਂ ਪਲੇਅਰਾਂ ਤੋਂ ਇਹੀ ਰਿਕੁਐਸਟ ਕਰਦੇ ਹਾਂ ਵੀ ਆਪਦਾ ਟਾਈਮ ਨਾਲ ਆਓ, ਟਾਈਮ ਨਾਲ ਆਪਦੀ ਕਬੱਡੀ ਖੇਡੋ, ਟਾਈਮ ਨਾਲ ਜਾਓ ਜੀ। ਸਾਡੇ ਤੁਸੀਂ ਪਿਛਲੇ ਜਿੰਨੇ ਵੀ ਟੂਰਨਾਮੈਂਟ ਦੇਖੋਗੇ, ਖਾਸ ਕਰਕੇ ਜਦੋਂ ਦਾ ਮੈਂ ਇੱਥੇ ਜੁੜਿਆ ਹੋਇਆ ਪਿਛਲੇ 4-5 ਸਾਲਾਂ ਦਾ, ਸਾਡੀ ਪਹਿਲੇ ਦਿਨ ਤੋਂ ਹੀ ਸਾਡੀ ਇਹ ਕੋਸ਼ਿਸ਼ ਸੀਗੀ ਵੀ ਗਰਾਊਂਡ ਦੇ ਵਿੱਚ ਲਿਮਟਿਡ ਬੰਦੇ ਹੋਣ, ਵੀ ਜਿਹੜੇ ਆਪਣੇ ਵਾਧੂ ਘੱਟ, ਕਿਉਂਕਿ ਜਿਹੜੇ ਲੋਕਾਂ ਨੇ ਦੇਖਣਾ ਉਹਨਾਂ ਨੂੰ ਦੇਖਣਾ ਚਾਹੀਦਾ ਵਾ। ਉਹ ਵਿਚਾਰੇ ਆਪਦਾ ਟਾਈਮ ਕੱਢ ਕੇ ਆਉਂਦੇ ਨੇ, ਕੋਈ ਦੂਰੋਂ ਆਉਂਦਾ, ਕੋਈ ਨੇੜੇ ਆਉਂਦਾ ਵਾ। ਜੇ ਇੱਥੇ ਆਉਣ ਤਾਂ ਉਹਨਾਂ ਨੂੰ ਮੈਚ ਹੀ ਦਿਖੇ ਹੀ ਨਾ, ਫਿਰ ਉਹਦਾ ਸਾਡਾ ਵੀ ਕਰਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਅਤੇ ਉਹਨਾਂ ਦੇ ਆਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਜੀ।
ਹਾਂਜੀ ਹਾਂਜੀ।
ਬਹੁਤ ਮਿਹਨਤ ਦਾ ਕੰਮ ਆ ਇਹ, ਕਾਫੀ ਆਰਗੇਨਾਈਜ਼ ਕਰਨਾ ਪੈਂਦਾ ਅਤੇ ਇਹਨੂੰ ਮੈਂ ਛੋਟੇ ਹੁੰਦੇ ਜਾਣਦਾ ਵੀ ਇਹ ਆਰਗੇਨਾਈਜੇਸ਼ਨ ਤਾਂ ਬਹੁਤ ਚੰਗੀ ਤਰ੍ਹਾਂ ਜਾਣਦਾ ਪਹਿਲਾਂ ਤੋਂ ਹੀ, ਅਤੇ ਬਾਕੀ ਪਲੇਅਰਾਂ ਦਾ ਬਹੁਤ ਇਹ ਧਿਆਨ ਰੱਖਦੇ ਆ ਜਿਹੜੇ ਖੇਡਣ ਆਉਂਦੇ ਆ ਸਾਰੇ।
ਜੀ।
ਬਹੁਤ ਸਹੀ ਤਰੀਕੇ ਨਾਲ ਪਲੇਅਰਾਂ ਨੂੰ ਵੀ ਦੱਸਦੇ ਨੇ ਵੀ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਵੀ ਜਿੱਥੇ ਵੀ ਰਹਿੰਦੇ ਹੋ ਉੱਥੇ ਕੋਚਿੰਗ ਕਰੋ, ਅਤੇ ਉਹ ਕੋਚਿੰਗ ਦੇ ਨਾਲ ਆਪਣੀ ਕਬੱਡੀ ਦੀ ਜਿਹੜੀ ਖੇਡ ਹੈ ਹੋਰ ਵੱਧਦੀ ਹੈ। ਬਸ ਇਹੀ ਹੁੰਦਾ ਵੀ ਆਪਾਂ ਉੱਥੇ ਮੈਚ ਕਰਾਉਣਾ, ਇੱਕ ਉੱਥੇ ਮੈਚ ਕਰਾਉਣਾ, ਉੱਥੇ ਟੂਰਨਾਮੈਂਟ ਕਰਾਉਣਾ, ਬਸ ਇਹ ਕੰਮ ਚੱਲਦਾ ਰਹਿੰਦਾ ਪੂਰਾ ਸਾਲ।
ਜੀ।
ਹਾਂਜੀ ਹਾਂਜੀ।
ਜੀ।
ਕਾਫੀ ਦੁਨੀਆ ਆਉਂਦੀ ਆ, ਜਿੱਥੇ ਵੀ ਅਸੀਂ ਜਾਂਦੇ ਹਾਂ ਬਹੁਤ ਬੰਦੇ ਆਉਂਦੇ ਨੇ। ਬਹੁਤ ਆਪਣੇ ਕੈਨੇਡਾ ਵਿੱਚ ਹੋਇਆ, ਅਮਰੀਕਾ ਵਿੱਚ ਹੋਇਆ ਅਤੇ ਇੱਥੇ ਵੀ ਜਿੱਦਾਂ ਇੱਦਾਂ ਦੁਨੀਆ ਬਸ ਸਟੇਡੀਅਮ ਭਰਿਆ ਹੁੰਦਾ।
ਹੂੰ।
ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਅੰਮ੍ਰਿਤਸਰ ਤੋਂ, ਅਸੀਂ ਹਰ ਸਾਲ ਤਕਰੀਬਨ ਆਉਂਦੇ ਹਾਂ। ਇਹਨਾਂ ਦੇ ਜੀਤੀ ਗਰੇਵਾਲ ਸਾਹਿਬ ਜੀ ਦਾ ਬਹੁਤ ਵੱਡਾ ਉਪਰਾਲਾ ਹੈ। ਇਹ ਹਰ ਸਾਲ ਹੀ ਇੰਨਾ ਖਰਚਾ ਕਰਕੇ ਬਾਹਰੋਂ ਆਉਣਾ, ਫਿਰ ਇੰਨਾ ਅਰੇਂਜਮੈਂਟ ਕਰਨਾ। ਦੇਖੋ ਤੁਸੀਂ, ਇੰਨੀਆਂ ਟੀਮਾਂ ਦਾ ਸਾਰਾ ਸਿਸਟਮ, ਸਾਰਾ ਕੁਛ ਸੰਭਾਲ ਕਰਨੀ ਹੈ ਨਾ। ਕਿੰਨੇ ਕਿੰਨੇ ਵੱਡੇ ਇਨਾਮ ਦਿੰਦੇ ਆ ਹਰ ਸਾਲ ਹੀ। ਇਹ ਮਤਲਬ ਲੱਖਾਂ ਰੁਪਈਆ ਖਰਚਦੇ ਆ, ਹੈ ਨਾ। ਇਹ ਜਿਹੜਾ ਆਪਣੇ ਨੌਜਵਾਨ ਆ, ਇਹ ਨਸ਼ਿਆਂ ਤੋਂ ਜਿਹੜਾ ਮਤਲਬ ਦੂਰ ਰਹਿਣ, ਇਹ ਦੇਖ ਕੇ ਬਹੁਤ ਫਰਕ ਪੈਂਦਾ, ਨੌਜਵਾਨਾਂ 'ਤੇ ਬੜਾ ਅਸਰ ਪੈਂਦਾ ਇਸ ਚੀਜ਼ ਦਾ, ਹੈ ਨਾ।
ਜੀ।
ਉਹ ਚੰਗੇ ਪਾਸੇ ਨੂੰ ਲੱਗਦੇ ਆ, ਹੈ ਨਾ। ਇਹ ਤੇ ਮਤਲਬ ਇਹ ਆ, ਸਾਡੇ NRI ਭਰਾ ਜਿਹੜੇ ਆ, ਇਹ ਤੇ ਸਾਡੀਆਂ ਸਰਕਾਰਾਂ ਨਾਲੋਂ ਵੀ ਮਤਲਬ ਵੱਧ ਕਰ ਰਹੇ ਆ, ਵੀ ਉਹ ਸਾਡੀਆਂ ਸਰਕਾਰਾਂ ਵੀ ਨਹੀਂ ਉਹ ਕਰ ਸਕਦੀਆਂ ਜੋ ਉਪਰਾਲੇ ਇਹ ਕਰ ਰਹੇ ਆ, ਹੈ ਨਾ। ਇੰਨਾ ਮਤਲਬ ਖਰਚਾ ਕਰਨਾ, ਆਉਣਾ, ਅਰੇਂਜਮੈਂਟ ਕਰਨਾ, ਨਹੀਂ ਤੇ ਪੈਸਾ ਤੇ ਬਹੁਤ ਆ ਲੋਕਾਂ ਕੋਲ, ਤੇ ਖਰਚ ਕੋਈ ਕੋਈ ਸਕਦਾ ਇਹੋ ਜਿਹੇ ਕੰਮਾਂ ਵਾਸਤੇ, ਚੰਗੇ ਕੰਮਾਂ ਵਾਸਤੇ ਕੋਈ ਕੋਈ ਖਰਚ ਸਕਦਾ, ਹੈ ਨਾ।
ਹੂੰ। ਜੀ।
ਥੋੜ੍ਹੀ ਦੁਨੀਆ ਕੋਲ ਪੈਸਾ, ਪਰ ਕੋਈ ਖਰਚ ਕੇ ਰਾਜੀ ਨਹੀਂ।
ਦੇਖਿਓ ਤੁਸੀਂ, ਬੁਲਟ ਮੋਟਰਸਾਈਕਲ ਆ ਜਿਹੜੇ ਫਸਟ ਫਸਟ ਜਾਫੀ ਆਉਣਗੇ ਜਾਂ ਰੇਡਰ ਆਉਣਗੇ, ਉਹਨਾਂ ਨੂੰ ਮੋਟਰਸਾਈਕਲ, ਬੁਲਟ ਮੋਟਰਸਾਈਕਲ ਦਿੱਤੇ ਜਾਣਗੇ, ਹੈ ਨਾ। ਇਹ ਕਰਕੇ 2-2 ਲੱਖ ਰੁਪਈਆ ਜਿਹੜੀ ਫਸਟ ਟੀਮ ਆਏਗੀ ਉਹਨੂੰ ਦਿੱਤਾ ਜਾਏਗਾ। ਇਹ ਬਹੁਤ ਮੈਂ ਕਹਿੰਦਾ ਵੀ ਇਹਨਾਂ ਦੀ ਫਰਾਖ ਦਿਲੀ ਆ ਜਿਹੜਾ ਇਹ ਇੰਨਾ ਕਰਦੇ ਨੇ। ਹਾਂਜੀ, ਬਹੁਤ ਵੱਡਾ ਉਪਰਾਲਾ ਇਹਨਾਂ ਦਾ।
ਇਸ ਮੌਕੇ ਵੀਰੀ ਟੈਪੀ, ਜਸ਼ਨ ਆਲਮਗੀਰ, ਸੁਖ ਖੱਟੜਾ, ਦਮਾ ਬੀਲਾ ਜਿਹੇ ਬਹੁਤ ਸਾਰੇ ਵੱਡੇ ਖਿਡਾਰੀਆਂ ਦਾ ਉਚੇਚੇ ਤੌਰ ਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਮਸ਼ਹੂਰ ਕਬੱਡੀ ਖਿਡਾਰੀ ਬਾਜੀ ਜੰਡ ਵੀ ਪਹੁੰਚੇ ਹੋਏ ਸਨ। ਪਿੰਡ ਬੀਲਾ 'ਚ ਕਰਵਾਏ ਜਾਂਦੇ ਇਸ ਉਪਰਾਲੇ ਦੀ ਕਮਿਕਰ ਸਿੰਘ ਅਤੇ ਰਵੀ ਸਿੰਘ ਸਮੇਤ ਬਹੁਤ ਸਾਰੇ ਲੋਕਾਂ ਦੇ ਵੱਲੋਂ ਤਾਰੀਫ ਕੀਤੀ ਗਈ।
ਦੇਖ ਕੇ ਬਹੁਤ ਵਧੀਆ ਲੱਗਾ ਜੀ, ਕਿਉਂਕਿ ਜੀਤੀ ਗਰੇਵਾਲ ਸਾਡਾ ਦੋਸਤ ਆ, ਅਸੀਂ ਇਕੱਠੇ ਰਹਿੰਦੇ ਹਾਂ ਨਿਊ ਜਰਸੀ ਦੇ ਵਿੱਚ, ਅਮਰੀਕਾ 'ਚ। ਐਂਡ ਜੱਬਰ ਗਰੇਵਾਲ ਤੇ ਸਾਡੇ ਪੱਬੀ ਵਾਲੇ ਸਾਹਿਬ ਦੇ ਆ, ਰਵੀ ਪੱਬੀ ਆਵਾਂ ਤੇ ਬਾਕੀ ਸਾਡੇ ਹੋਰ ਵੀ ਬੰਦੇ ਯਾਰ ਦੋਸਤ ਬਹੁਤ ਆਏ ਆ। ਤੇ ਮੇਰਾ this third time ਮੈਂ ਆਇਆ ਮੈਂ ਇੱਥੇ ਟੂਰਨਾਮੈਂਟ ਦੇ ਉੱਤੇ ਤੇ ਬੜੀ ਮੈਨੂੰ ਚੰਗਾ ਲੱਗਾ ਵੀ ਮਤਲਬ ਇਸ ਪਿੰਡ ਦੇ ਵਿੱਚ ਤਿੰਨ ਟੂਰਨਾਮੈਂਟ ਹੁੰਦੇ ਆ ਤੇ ਬਹੁਤ ਵੱਡੇ ਮਾਣ ਵਾਲੀ ਗੱਲ ਆ। ਤੇ ਬਾਕੀ ਅਸੀਂ ਬੜੀ ਸਾਨੂੰ ਦੇਖ ਕੇ ਖੁਸ਼ੀ ਹੋਈ ਵੀ ਇਸ ਦੇ ਇਹ ਬਹੁਤ ਵੀ ਵੱਡੀ ਗੱਲ ਹੈਗੀ। ਉੱਥੇ ਵੀ ਇਹ ਬਿਜ਼ਨਸਮੈਨ ਆ, ਬਿਜ਼ਨਸ ਕੰਮ ਤਾਂ ਤੁਸੀਂ 2 ਦਿਨ ਤੇ ਕੰਮ ਤੇ ਛੱਡ ਦੋ ਤਾਂ ਤੁਹਾਨੂੰ ਪਤਾ ਵੀ ਕਿੰਨੀ ਬੰਦੀ ਆ, ਪਰ ਆਉਣਾ ਪੈਂਦਾ। ਮੈਂ ਵੀ ਸਾਲ ਦੇ ਵਿੱਚ ਤਿੰਨ ਚਾਰ ਚੱਕਰ ਲਾਉਣਾ ਵਾਂ ਅਮਰੀਕਾ ਤੋਂ ਆ ਕੇ ਤੇ ਪਰ ਇਹ ਬਹੁਤ ਵੱਡੀ ਜਾਣੀ ਗੱਲ ਹੈਗੀ ਆ ਤੇ ਇਹ ਅਮਰੀਕਾ ਦੇ ਵਿੱਚ ਵੀ ਅਸੀਂ ਕਰਦੇ ਰਹਿੰਦੇ ਆ, ਮਤਲਬ ਟੂਰਨਾਮੈਂਟ ਵਗੈਰਾ ਹੋਰ ਕਰਾਉਂਦੇ ਨੇ ਤੇ ਬਹੁਤ ਖੁਸ਼ੀ ਹੁੰਦੀ ਆ ਜੀ ਵੀ ਹਾਂ, ਪੰਜਾਬ ਦੇ ਵਿੱਚ ਜੇ ਆਪਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਵਾਂਗੇ ਟੂਰਨਾਮੈਂਟ ਦੇ ਵਿੱਚ ਤਾਂ ਮਤਲਬ ਇਹ ਆਟੋਮੈਟਿਕ ਹੀ ਆਪਣੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਏਗਾ।
ਦੇਖੋ, ਪਹਿਲਾਂ ਤਾਂ ਮੈਂ ਜੀਤੀ ਵੀਰ ਨੂੰ, ਜੱਬਰ ਵੀਰ ਨੂੰ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇੱਥੇ ਬਹੁਤ ਹੀ ਵਧੀਆ ਇੱਕ ਟੂਰ ਸਿਸਟਮ ਦੇਖਣ ਨੂੰ ਮਿਲਦਾ। ਜਿੱਦਾਂ ਕਿ ਅਸੀਂ ਹੋਰ ਵੀ ਟੂਰਨਾਮੈਂਟਾਂ ਤੇ ਦੇਖੀਦਾ ਕਿ ਬਹੁਤ ਹੀ ਰੌਲਾ ਰੱਪਾ ਪੈਂਦਾ ਵਾ, ਪਰ ਇੱਥੇ ਜੋ ਸਿਸਟਮ ਆ, ਬਹੁਤ ਹੀ ਵਧੀਆ ਸਿਸਟਮ ਲੱਗਿਆ ਔਰ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਆ ਮੇਰੇ ਵੱਲੋਂ ਤੇ ਸਾਡੇ ਅੰਕਲ ਜੀ ਨੇ ਕਮਿਕਰ ਸਿੰਘ, ਇਹ ਵੀ USA ਤੋਂ ਆਏ ਨੇ, ਸਾਡੇ ਦੋਹਾਂ ਵੱਲੋਂ ਉਹ ਵਧਾਈ ਦੇ ਪਾਤਰ ਨੇ। ਹਾਂਜੀ, ਦੇਖੋ, ਗੱਲ ਇਹ ਆ ਵੀ ਇੱਥੋਂ ਦੇ ਇੰਟਰਨੈਸ਼ਨਲ ਜਿਹੜੇ ਪਲੇਅਰ ਆ, ਉਹ ਅਮਰੀਕਾ, ਕੈਨੇਡਾ ਵੀ ਜਾ ਕੇ ਖੇਡਦੇ ਨੇ, ਪਰ ਇਹ ਗਰਾਊਂਡਾਂ ਦੇ ਵਿੱਚ ਮੈਂ ਚਾਹੁੰਦਾ ਵਾਂ ਕਿ ਜਿੱਦਾਂ ਕਿ ਇੱਥੇ ਪਲੇਅਰ ਕਬੱਡੀ ਖੇਡਦੇ ਨੇ ਜਾਂ ਨਵਾਂ ਪਲੇਅਰ ਪੈਦਾ ਹੋ ਰਹੇ ਨੇ, ਇਸੇ ਤਰ੍ਹਾਂ ਹੀ ਛੋਟੇ ਜਿਹੜੇ ਬੱਚੇ ਨੇ ਉਹਨਾਂ ਦੀ ਵੀ ਕਬੱਡੀ, ਜਿਵੇਂ 37 ਕਿਲੋ ਆ, 47 ਕਿਲੋ ਆ, ਉਹਨਾਂ ਦੀ ਵੀ ਕਬੱਡੀ ਵੀ ਕਰਾਈ ਜਾਣੀ ਚਾਹੀਦੀ ਆ, ਤਾਂ ਜੋ ਕਿ ਉਹ ਵੱਡੇ ਹੋ ਕੇ ਇੱਕ ਵਧੀਆ ਇੰਟਰਨੈਸ਼ਨਲ ਪਲੇਅਰ ਬਣਨ। ਅਸੀਂ ਆਲਵੇਜ਼ ਦੇਖਦੇ ਆ ਕਿ ਵੱਡੇ ਪਲੇਅਰ ਖੇਡਦੇ ਨੇ, ਅੱਛੀ ਗੱਲ ਆ, ਪਰ ਮੇਰੀ ਮੰਗ ਆ ਕਿ ਵੀ ਛੋਟੇ ਪਲੇਅਰਾਂ ਦੇ ਵੀ ਮੈਚ ਹੋਣੇ ਲਾਜ਼ਮੀ ਆ। ਕਬੱਡੀ ਨੇ ਬਹੁਤ ਹੀ ਪਲੇਅਰਾਂ ਨੂੰ ਔਰ ਗਰੀਬ ਘਰਾਂ ਦੇ ਬੱਚਿਆਂ ਨੂੰ ਇੱਕ ਰੋਜ਼ਗਾਰ ਦਾ ਸਾਧਨ ਵੀ ਬਣ ਜਾਂਦਾ ਔਰ ਬਹੁਤ ਅੱਛੀ ਗੱਲ ਆ ਕਿ ਵੱਡੇ ਵੱਡੇ ਇਨਾਮ ਰੱਖੇ ਜਾਂਦੇ ਨੇ। ਅਸੀਂ ਬੜੇ ਹੀ ਵਧੀਆ ਫੈਨ ਆ ਫਰਿਆਦ ਸਾਜੀ ਹੋਣੀ, ਕਿੱਥੋਂ ਗਰੀਬ ਘਰਾਂ ਦੇ ਮੁੰਡੇ ਉੱਠ ਕੇ ਅੱਜ ਇੱਥੇ ਬੁਲੰਦੀਆਂ ਨੂੰ ਪਹੁੰਚੇ ਨੇ, ਸਾਨੂੰ ਬੜਾ ਵਧੀਆ ਲੱਗਦਾ।
ਇਸ ਕਬੱਡੀ ਕੱਪ ਦਾ ਫਾਈਨਲ ਸ਼ਕਰਪੁਰ ਅਤੇ ਧਨੌੜੀ ਦੀ ਟੀਮ ਦੇ ਵਿਚਕਾਰ ਖੇਡਿਆ ਗਿਆ, ਜਿਸ ਨੂੰ ਸ਼ਕਰਪੁਰ ਦੀ ਟੀਮ ਨੇ ਆਪਣੇ ਨਾਮ ਕਰ ਲਿਆ। ਇਸ ਮੌਕੇ ਮਸ਼ਹੂਰ ਕਮੈਂਟੇਟਰ ਰੁਪਿੰਦਰ ਜਲਾਲ ਅਤੇ ਇਕਬਾਲ ਗਾਲਿਬ ਨੇ ਆਪਣੀ ਕਮੈਂਟਰੀ ਦੇ ਨਾਲ ਕਬੱਡੀ ਕੱਪ ਦੇ ਵਿੱਚ ਖੂਬ ਰੌਣਕਾਂ ਲਗਾਈਆਂ ਅਤੇ ਆਪਣਾ ਤਜਰਬਾ ਵੀ ਸਾਂਝਾ ਕੀਤਾ।
ਟੂਰਨਾਮੈਂਟ ਅੱਜ ਬਹੁਤ ਸੋਹਣਾ ਹੋਇਆ ਜੀ। ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀਆਂ ਇੱਥੇ 6 ਟੀਮਾਂ ਖੇਡੀਆਂ, ਜਿਹਦੇ ਵਿੱਚ ਸਟਾਰ ਪਲੇਅਰ ਵੀ ਖੇਡੇ, ਲੈਜੈਂਡ ਪਲੇਅਰ ਵੀ ਖੇਡੇ ਔਰ ਨਵੇਂ ਮੁੰਡੇ ਵੀ ਖੇਡੇ। ਬਹੁਤ ਸੋਹਣਾ ਟੂਰਨਾਮੈਂਟ ਜਿਹੜਾ ਉਹ ਅੱਜ ਦਾ ਹੋ ਨਿਬੜਿਆ ਜੀ। ਦੇਖੋ ਜੀ, ਕੋਈ ਟਾਈਮ ਸੀਗਾ ਸਾਡੀ ਕਬੱਡੀ ਦੇ ਵਿੱਚ ਤੌਲੀਏ, ਗਲਾਸ ਤੇ ਭਾਂਡੇ ਇਨਾਮ ਦੇ ਵਿੱਚ ਮਿਲਦੇ ਸੀ, ਹਨਾ। ਸੱਚੇ ਪਾਤਸ਼ਾਹ ਦੀ ਮਿਹਰ ਹੋਈ, ਸਾਡੇ ਭਰਾਵਾਂ ਨੂੰ ਗੁਰੂ ਮਹਾਰਾਜ ਨੇ ਤਕੜਾ ਕੀਤਾ, ਸਾਡੇ ਪੰਜਾਬੀਆਂ ਨੂੰ, ਤੇ ਇਹਨਾਂ ਨੇ ਕਬੱਡੀ ਦੇ ਵਿੱਚ ਇਨਾਮ ਵੀ ਬਹੁਤ ਲਿਆਂਦੇ ਹਨ। ਸੋ ਅੱਜ ਦੇਖੋ, ਪਹਿਲਾ ਨੰਬਰ ਤੇ ਆਉਣ ਵਾਲੀ ਟੀਮ ਨੂੰ 2.5 ਲੱਖ, ਦੂਜੇ ਨੰਬਰ ਤੇ ਆਉਣ ਵਾਲੇ ਨੂੰ 2 ਲੱਖ, ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ 2-2 ਲੱਖ ਦੇ ਬੁਲਟ ਦਿੱਤੇ ਜਾ ਰਹੇ ਆ। ਸੋ ਇਹ ਬਹੁਤ ਚੰਗੀ ਗੱਲ ਹੈ, ਇਸ ਤਰ੍ਹਾਂ ਦੇ ਉਪਰਾਲੇ ਇਨਾਮ ਵੱਧ ਤੋਂ ਵੱਧ ਹੋਣਗੇ ਤਾਂ ਹੋਰ ਮੁੰਡੇ ਉਤਸ਼ਾਹਿਤ ਹੋ ਕੇ ਜਿਹੜੇ ਆ ਉਹ ਕਬੱਡੀ ਵੱਲ ਆਉਣਗੇ ਤੇ ਸਾਡੇ ਪੰਜਾਬ ਦੀ ਕਬੱਡੀ ਦਾ ਤੇ ਸਾਡੇ ਪੰਜਾਬ ਦੀ ਧਰਤੀ ਦਾ ਨਾਂ ਹੋਰ ਰੋਸ਼ਨ ਹੋਊਗਾ। ਧੰਨਵਾਦ ਕਬੱਡੀ ਦਾ ਤੇ ਕਬੱਡੀ ਨਾਲ ਜੁੜੇ ਹੋਏ ਸਾਡੇ ਭੈਣ ਭਰਾਵਾਂ ਦਾ। ਮੈਂ 2008 ਤੋਂ ਜਾਂਦਾ ਜੀ। ਪਹਿਲੀ ਵਾਰੀ ਮੈਂ 2008 'ਚ ਗਿਆ ਸੀ, ਫਿਰ ਮੈਂ 11 'ਚ ਦੁਬਈ ਗਿਆ, ਫਿਰ ਮੈਂ ਸੌਰੀ 11 'ਚ ਕੈਨੇਡਾ ਗਿਆ, ਫਿਰ ਲਗਾਤਾਰ ਹੀ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ। ਸੋ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਵੀ ਜਿੱਥੇ ਵੀ ਕਦੇ ਕਬੱਡੀ ਹੁੰਦੀ ਆ ਤਾਂ ਯੂਰਪ ਵਗੈਰਾ ਇੱਧਰ ਸਾਰੇ ਜਾਈਦਾ ਜੀ, ਬਹੁਤ ਪਿਆਰ ਮਿਲਦਾ ਜੀ ਸਾਰਿਆਂ ਤੋਂ। ਬਿਲਕੁਲ ਜੀ, ਪਹਿਲਾਂ ਕਬੱਡੀ ਇੰਗਲੈਂਡ ਤੋਂ ਸਟਾਰਟ ਹੋਈ ਜਿਹੜੀ ਵਿਦੇਸ਼ਾਂ ਦੇ ਵਿੱਚ, ਫਿਰ ਕੈਨੇਡਾ ਆ ਗਈ, ਕੈਨੇਡਾ ਅਮਰੀਕਾ ਆ ਗਈ। ਹੁਣ ਜਿਹੜੀ ਕਬੱਡੀ ਆ ਆਸਟ੍ਰੇਲੀਆ ਵੀ ਬਹੁਤ ਵੱਡੇ ਪੱਧਰ ਤੇ, ਨਿਊਜ਼ੀਲੈਂਡ ਵੀ, ਯੂਰਪ ਵੀ, ਹੁਣ ਤਾਂ ਸਾਰੀਆਂ ਕੰਟਰੀਆਂ ਦੇ ਵਿੱਚ, ਇੱਥੋਂ ਤੱਕ ਕਿ ਸਾਡੇ ਬਹਿਰੀਨ ਦੇ ਵਿੱਚ ਵੀ ਕੱਪ ਹੁੰਦੇ ਆ, ਮਨੀਲਾ ਦੇ ਵਿੱਚ ਵੀ ਕੱਪ ਹੁੰਦੇ ਆ, ਦੁਬਈ ਦੇ ਵਿੱਚ ਵੀ ਕੱਪ ਹੁੰਦੇ ਆ ਤੇ ਬਹੁਤ ਚੰਗਾ ਲੱਗਦਾ। ਉਹੀ ਗੱਲ ਫੇਰ ਆ ਜਾਂਦੀ ਹੈ ਜੀ, ਸਾਡੇ ਭੈਣ ਭਰਾ ਇੰਨੇ ਜੋਗੇ ਹੋਏ ਤੇ ਉਹ ਪਿੰਡਾਂ ਦੀ ਕਬੱਡੀ ਨੂੰ, ਰੋੜਿਆਂ ਦੀ ਖੇਡ ਨੂੰ ਅੱਜ ਵੱਡੇ ਵੱਡੇ ਰੋਜਰਸ ਸੈਂਟਰ ਟੋਰਾਂਟੋ ਦਾ ਬਹੁਤ ਵੱਡਾ ਆਪਣਾ ਸਟੇਡੀਅਮ ਮੰਨਿਆ ਗਿਆ ਹਨਾ, ਬਹੁਤ ਵੱਡੇ ਵੱਡੇ ਸਟੇਡੀਅਮ 'ਚ ਸਾਡੇ ਭਰਾ ਲੈ ਗਏ, ਉੱਥੇ ਵੀ ਟੀਮਾਂ ਬਣਾਉਂਦੇ ਆ, ਲੱਖਾਂ ਡਾਲਰ, ਯੂਰੋ, ਪਾਉਂਡਸ ਲੱਗਦੇ ਆ ਤੇ ਇੱਥੇ ਆ ਕੇ ਵੀ ਕਬੱਡੀ ਕਰਵਾਉਂਦੇ ਆ। ਇਹ ਇੱਕ ਪਰਿਵਾਰ ਆ ਕਬੱਡੀ ਦਾ, ਕਿਉਂਕਿ ਬਹੁਤ ਸਾਰੇ ਮੁੰਡੇ ਜਿਹੜੇ ਬਹੁਤ ਆਪਾਂ ਕਹਿ ਦਈਏ ਲੋੜਵੰਦ ਪਰਿਵਾਰਾਂ ਦੇ ਖੇਡਦੇ ਆ ਤੇ ਉਹਨਾਂ ਮੁੰਡਿਆਂ ਨੇ ਗਰੀਬੀ ਵੀ ਦੂਰ ਕੀਤੀ ਘਰ ਦੀ ਔਰ ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ ਬਹੁਤ ਸਾਰੇ ਮੁੰਡੇ ਜਿਹੜੇ ਆ, ਘੱਟੋ ਘੱਟ 3000 ਪਲੇਅਰ ਸਾਡਾ ਇਹ ਤੋਂ ਪਹਿਲਾਂ ਉਹ ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ ਸੈੱਟ ਹੋ ਗਿਆ ਅੱਜ ਤੱਕ 25 ਤੱਕ, ਜਿਸ ਦਿਨ ਤੋਂ ਕਬੱਡੀ ਸ਼ੁਰੂ ਹੋਈ ਆ। ਤੇ ਬਹੁਤ ਚੰਗੀ ਗੱਲ ਆ, ਕਬੱਡੀ ਖੇਡ ਸਾਡੀ ਬਹੁਤ ਵਧੀਆ ਤੇ ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਬੱਚੇ ਆਪਦੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਪੈਸੇ ਕਬੱਡੀ ਤੇ ਲਾਉਂਦੇ ਆ।
ਰੰਗਲਾ ਪੰਜਾਬ ਆ ਜੀ, ਤੇ ਮੈਂ ਗੱਲ ਕਰਦਾ ਹੁੰਦਾ ਵੀ ਨੋ ਸਟ੍ਰੈਸ, ਜਿਹੜੀ ਬਿਲਕੁਲ ਪੰਜਾਬ ਦੇ ਵਿੱਚ ਆ ਕੇ ਕੋਈ ਸਟ੍ਰੈਸ ਨਹੀਂ, ਰੰਗਲੇ ਪੰਜਾਬ ਦੇ ਵਿੱਚ ਖੇਡ ਕਬੱਡੀ ਦਾ ਬੋਲਬਾਲਾ। ਅੱਜ ਅਸੀਂ ਬੀਹਲਾ ਪਿੰਡ ਆ ਜ਼ਿਲ੍ਹੇ ਲੁਧਿਆਣੇ ਦਾ, ਜਿੱਥੇ ਸਾਡੇ ਬਹੁਤ ਹੀ ਅਜੀਜ਼ ਦੋਸਤ ਨੇ ਜੀਤੀ ਬਾਈ ਹੁਣੀ, ਜੱਬਰ ਬਾਈ ਹੁਣੀ। ਬੇਸ਼ੱਕ ਬੀਹਲੇ ਦਾ ਖੇਡ ਮੇਲਾ ਤੇ ਜਾਂ ਨਿਊਯਾਰਕ ਦਾ ਕਬੱਡੀ ਕੱਪ ਹੋਵੇ ਤੇ ਡਾਲਰਾਂ ਦਾ ਮੀਂਹ ਵਰ੍ਹਾ ਦਿੰਦੇ ਆ। ਉਹਨਾਂ ਦੇ ਪਿੰਡ ਵਿੱਚ ਅੱਜ ਖੇਡ ਮੇਲਾ ਹੋ ਰਿਹਾ ਤੇ ਵਧੀਆ ਡਿਸਿਪਲਨ ਗਰਾਊਂਡ ਦੇ ਵਿੱਚ ਰੱਖਿਆ ਗਿਆ। ਨਹੀਂ ਅਕਸਰ ਗਰਾਊਂਡਾਂ ਦੇ ਵਿੱਚ ਬੋਲਣਾ ਪੈਂਦਾ ਵੀ ਜਿਨ੍ਹਾਂ ਭਰਾਵਾਂ ਦੀ ਕੋਈ ਡਿਊਟੀ ਨਹੀਂ, ਉਹ ਇੱਕ ਸਾਈਡ ਤੇ ਹੋ ਕੇ ਬੈਠ ਜਾਣ, ਪਰ ਅੱਜ ਗਰਾਊਂਡ ਦੇ ਵਿੱਚ ਇੱਕ ਵਧੀਆ ਡਿਸਿਪਲਨ ਬਣਾ ਕੇ ਰੱਖਿਆ ਗਿਆ। ਮੁਕਾਬਲੇ ਵੀ ਨੈਕ ਟੂ ਨੈਕ, ਜਿਹੜੇ ਸਾਡੇ ਭਰਾ, ਸਾਡੀ ਆਡੀਅੰਸ ਸਾਨੂੰ ਲਾਈਵ ਦੇਖ ਰਹੀ, ਉਹਨਾਂ ਨੇ ਦੇਖੇ ਹੋਣਗੇ ਵੀ ਇੱਕ ਅੱਧੇ ਨੰਬਰ ਤੇ ਜਿਹੜੀ ਜਿੱਤ ਹਾਰ ਹੋਈ ਹੈ ਜੀ। ਜੇ ਕਹੀਏ ਜੀ ਕਬੱਡੀ ਦੀ, IPL ਤੋਂ ਬਾਅਦ ਜੇ ਕਬੱਡੀ ਦੀ ਆਪਾਂ TRP ਦੇਖੀਏ, ਆਡੀਅੰਸ ਦੇਖੀਏ ਤਾਂ ਬਹੁਤ ਜ਼ਿਆਦਾ ਲੋਕ ਪੁੱਛਦੇ ਨੇ ਵੀ ਕਿਹੜੇ ਕਿਹੜੇ ਪਲੇਅਰ ਆਏ ਆ। ਕੋਈ ਸ਼ੀਲੂ ਦਾ ਫੈਨ ਹੈ, ਕੋਈ ਅੰਬੇ ਦਾ ਫੈਨ ਹੈ, ਕੋਈ ਸਾਜੀ ਦਾ, ਕੋਈ ਫਰਿਆਦ ਦਾ, ਕੋਈ ਪਾਲੇ ਦਾ, ਕੋਈ ਦੁੱਲੇ ਦਾ। ਵੱਡੀ ਗਿਣਤੀ ਦੇ ਵਿੱਚ ਦਰਸ਼ਕ ਜਿਹੜੇ ਪਹੁੰਚਦੇ ਆ। ਪ੍ਰਾਈਜ਼ ਵੀ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਰੱਖੇ ਜਾ ਰਹੇ ਆ। ਗੱਲ ਚਾਹੇ ਸਕਾਰਪੀਓ ਦੀ ਹੋਵੇ, ਹਾਰਲੇ ਮੋਟਰਸਾਈਕਲ ਹੋਣ, ਨਾਮ ਸ਼ੋਹਰਤ ਤੇ ਪੈਸਾ ਸਭ ਕੁਝ ਖੇਡ ਕਬੱਡੀ ਨੇ ਸਾਡੀ ਝੋਲੀ ਪਾਇਆ। ਸਾਨੂੰ ਵਿਹਲੇ ਫਿਰਦਿਆਂ ਨੂੰ ਸੋਹਣੇ ਸੋਹਣੇ ਜਹਾਜ਼ਾਂ ਵਿੱਚ ਬਿਠਾਇਆ। ਕਈਆਂ ਨੂੰ ਦਿੱਤੇ ਮੋਟਰਸਾਈਕਲ ਤੇ ਕਈਆਂ ਨੂੰ ਦਿੱਤੀ ਗੱਡੀ। ਗਿੱਲ ਗਾਲਬ ਦਾ ਕਰੇ ਦੁਆਵਾਂ, ਵਸਦੀ ਰਵੇ ਕਬੱਡੀ। ਗੱਲ ਕੀਤੀ ਹੈ ਕਬੱਡੀ ਦੀ, ਕਬੱਡੀ ਦੇ ਨਾਲ ਜਿਹੜੀ ਪੰਜਾਬ ਦੀ ਇਕੋਨਮੀ ਵੀ ਜੁੜੀ ਹੋਈ ਆ। ਅਨੇਕਾਂ ਪਰਿਵਾਰ ਕਬੱਡੀ ਦੇ ਨਾਲ ਜਿਹੜਾ ਰੁਜ਼ਗਾਰ ਵੀ ਪੰਜਾਬੀ ਨੂੰ ਜਿਹੜੀ ਕਬੱਡੀ ਦੇ ਰਹੀ ਹੈ ਜੀ ਅੱਜ ਦੀ ਡੇਟ 'ਚ। ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀਆਂ ਦੀ ਬਹੁਤ ਵੱਡੀ ਗਿਣਤੀ ਹੈ, ਚਾਹੇ ਸਰੀ ਸ਼ਹਿਰ ਹੋਵੇ, ਚਾਹੇ ਟੋਰਾਂਟੋ ਦੀ ਗੱਲ ਕਰੀਏ, ਚਾਹੇ ਮੌਂਟਰੀਆਲ ਦੀ ਗੱਲ ਕਰੀਏ, ਵਿਨੀਪੈਗ ਦੀ ਗੱਲ ਕਰੀਏ, ਐਡਮਿੰਟਨ, ਕੈਲਗਰੀ ਦੀ ਗੱਲ ਕਰੀਏ, ਜਿੱਥੇ ਵੀ ਪੰਜਾਬੀ ਵਸਦੇ ਆ, ਉਹ ਆਪਣੀ ਮਾਂ ਖੇਡ ਨੂੰ ਉੱਥੇ ਲੈ ਕੇ ਗਏ ਆ, ਆਪਣੇ ਕਲਚਰ ਨੂੰ ਉੱਥੇ ਲੈ ਕੇ ਗਏ ਆ। ਚਾਹੇ ਧਾਰਮਿਕ ਪ੍ਰੋਗਰਾਮ ਹੋਣ, ਨਗਰ ਕੀਰਤਨ ਦੀ ਗੱਲ ਕਰ ਲਈਏ, ਖੇਡ ਕਬੱਡੀ ਦੀ ਗੱਲ ਕਰ ਲਈਏ, ਸੱਭਿਆਚਾਰਕ ਮੇਲਿਆਂ ਦੀ ਗੱਲ ਕਰ ਲਈਏ, ਤਾਂ ਵੱਡੇ ਵੱਡੇ ਕਲਚਰ ਪ੍ਰੋਗਰਾਮ ਜਿਹੜੇ ਕਰਵਾ ਰਹੇ, ਵੱਡੀ ਗਿਣਤੀ ਦਰਸ਼ਕ ਜਿਹੜੇ ਜੁੜਦੇ ਆ ਜੀ। ਵੀਕਐਂਡ ਮਈ ਮਹੀਨੇ ਦੇ ਵਿੱਚ ਖੇਡ ਕਬੱਡੀ ਦੀ ਜਿਹੜੀ ਸ਼ੁਰੂਆਤ ਹੋ ਜਾਂਦੀ ਆ ਨਾਰਥ ਅਮਰੀਕਾ ਦੇ ਵਿੱਚ, ਪੂਰੇ ਕੈਨੇਡਾ ਅਮਰੀਕਾ ਦੇ ਵਿੱਚ ਅਕਤੂਬਰ ਮਹੀਨੇ ਦੇ ਐਂਡ ਤੱਕ ਜਿਹੜੇ ਹਰ ਇੱਕ ਵੀਕਐਂਡ ਦੇ ਉੱਪਰ ਹਰ ਇੱਕ ਐਤਵਾਰ, ਸ਼ਨੀਵਾਰ ਐਤਵਾਰ ਨੂੰ ਖੇਡ ਮੁਕਾਬਲੇ ਜਿਹੜੇ ਕਰਵਾਏ ਜਾਂਦੇ ਆ ਤੇ ਬੜਾ ਉਤਸ਼ਾਹ ਜੀ, ਲੱਖਾਂ ਡਾਲਰ, ਮਿਲੀਅਨਸ ਆਫ ਡਾਲਰ ਜੇ ਮੈਂ ਕਹਾਂ ਤਾਂ ਖੇਡ ਕਬੱਡੀ ਤੇ ਇਨਵੈਸਟ ਹੁੰਦੇ। ਜਿੱਥੇ ਪੰਜਾਬ ਦੀ ਧਰਤੀ, ਉੱਥੇ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਕਬੱਡੀ ਦੇ ਨਾਲ ਇਕੋਨਮੀ ਜਿਹੜੀ ਜੁੜੀ ਹੋਈ ਹੈਗੀ ਆ। ਜੇ ਆਪਾਂ ਗੱਲ ਕਰੀਏ, ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ, ਮੇਰਾ ਵੀ ਸੁਪਨਾ ਸੀਗਾ ਵੀ 2005 ਦੇ ਵਿੱਚ ਖੇਡ ਕਬੱਡੀ ਦਾ ਮੈਂ ਸਫ਼ਰ ਸ਼ੁਰੂ ਕੀਤਾ ਸੀਗਾ ਇਹਨਾਂ ਹੀ ਗਰਾਊਂਡਾਂ ਦੇ ਵਿੱਚੋਂ, ਤੇ ਮਨ ਦੇ ਵਿੱਚ ਇੱਕ ਖੁਆਇਸ਼ ਸੀਗੀ ਕਿ ਯਾਰ ਜਦੋਂ ਪ੍ਰੋਫੈਸਰ ਸਾਹਿਬ ਬੋਲਦੇ ਤੇ ਉਹਨਾਂ ਨੇ ਕਹਿਣਾ ਵੀ ਕੱਲ੍ਹ ਸਿਆਟਲ ਦੀ ਧਰਤੀ ਤੇ ਗੱਲ ਹੋਈ ਤੇ ਅੱਜ ਅਸੀਂ ਟੋਰਾਂਟੋ ਦੀ ਧਰਤੀ ਤੇ ਗੱਲ ਕਰ ਰਹੇ ਹਾਂ। ਮਨ ਦੇ ਵਿੱਚ ਇੱਕ ਖੁਆਇਸ਼ ਸੀ ਵੀ ਅਸੀਂ ਵੀ ਜਹਾਜ਼ਾਂ ਦੇ ਝੂਟੇ ਲਈਏ ਤੇ ਅਸੀਂ ਵੀ ਨਾਰਥ ਅਮਰੀਕਾ ਦਾ ਚੱਪਾ ਚੱਪਾ ਘੁੰਮੀਏ ਜਿੱਥੇ ਖੇਡ ਕਬੱਡੀ ਹੁੰਦੀ ਆ। ਤੇ ਬਹੁਤ ਵੱਡੇ ਲੈਵਲ ਤੇ ਪੰਜਾਬੀ ਜਿਹੜੇ ਖੇਡ ਕਬੱਡੀ ਦੇ ਉੱਪਰ ਲੱਖਾਂ ਡਾਲਰ ਆਪਣੀ ਮਿਹਨਤ ਦੇ ਵਿੱਚੋਂ ਜਿਹੜਾ ਨਿਛਾਵਰ ਕਰਦੇ ਆ। ਤੇ ਮੇਰੀ ਜ਼ਿੰਦਗੀ ਦੇ ਵਿੱਚ ਖੇਡ ਕਬੱਡੀ ਦਾ ਬਹੁਤ ਵੱਡਾ ਰੋਲ ਆ। ਬਹੁਤ ਕੁਝ ਖੇਡ ਕਬੱਡੀ ਨੇ ਮੇਰੀ ਝੋਲੀ ਪਾਇਆ। ਮੇਰੀ ਐਡੀ ਔਕਾਤ ਨਹੀਂ ਸੀ ਜੋ ਖੇਡ ਕਬੱਡੀ ਨੇ ਮੈਨੂੰ ਜੋ ਕੁਝ ਦਿੱਤਾ, ਤੇ ਮੈਂ ਰਿਣੀ ਰਵਾਂਗਾ ਪੰਜਾਬੀ ਕਮਿਊਨਿਟੀ ਦਾ, ਖੇਡ ਕਲੱਬਾਂ ਦਾ, ਕਬੱਡੀ ਫੈਡਰੇਸ਼ਨਸ ਦਾ, ਜਿਨ੍ਹਾਂ ਨੇ ਇਕਬਾਲ ਗਿੱਲ ਨੂੰ ਇਕਬਾਲ ਗਾਲਬ ਬਣਾ ਕੇ ਪੇਸ਼ ਕੀਤਾ ਤੇ ਪਿਛਲੇ 20 ਸਾਲਾਂ ਤੋਂ ਇੰਨਾ ਪਿਆਰ ਸਤਿਕਾਰ ਮੈਨੂੰ ਦਿੱਤਾ ਤੇ ਮੇਰੇ ਕੋਲ ਸ਼ਬਦ ਨਹੀਂ ਜੇ ਜਿਨ੍ਹਾਂ ਸ਼ਬਦਾਂ ਨਾਲ ਮੈਂ ਧੰਨਵਾਦ ਕਰ ਸਕਾਂ, ਕਿਉਂਕਿ ਲਿਸਟ ਬਹੁਤ ਲੰਬੀ ਹੈ ਪ੍ਰਭ ਜੀ। ਜੇ ਕਿਸੇ ਇਨਸਾਨ ਦਾ ਬਾਰੇ ਜ਼ਿਕਰ ਕਰੀਏ, ਇੱਕ ਇੱਕ ਇਨਸਾਨ ਨੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ।
ਜਿੱਥੇ ਇਸ ਕੱਪ ਦੇ ਵਿੱਚ ਅਮਰੀਕਾ ਤੋਂ ਬਹੁਤ ਸਾਰੇ ਪਤਵੰਤੇ ਸੱਜਣ ਅਤੇ ਸਪੋਰਟਰ ਪਹੁੰਚੇ ਹੋਏ ਸਨ, ਤਾਂ ਉੱਥੇ ਹੀ ਪੰਜਾਬ ਤੋਂ ਵੀ ਬਹੁਤ ਸਾਰੇ ਸਪੋਰਟਰ ਇਸ ਕੱਪ ਨੂੰ ਸਪੋਰਟ ਕਰਨ ਦੇ ਲਈ ਪਹੁੰਚੇ। ਇਸ ਮੌਕੇ ਜੱਸਾ ਸਿੱਧੂ ਅਤੇ ਹਰਮਿੰਦਰ ਦਿਓਲ ਦੇ ਵੱਲੋਂ ਨਸ਼ਿਆਂ ਦੇ ਹੜ੍ਹ ਨੂੰ ਰੋਕਣ ਲਈ ਕੀਤੇ ਗਏ ਇਸ ਉਪਰਾਲੇ ਦੀ ਖੂਬ ਤਾਰੀਫ ਕੀਤੀ ਗਈ।
ਦੇਖੋ, ਮੈਂ ਪਿਛਲੀ ਸਾਲ ਵੀ ਇਸ ਟੂਰਨਾਮੈਂਟ ਦੇ ਵਿੱਚ ਆ ਕੇ ਮੈਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਕੇ ਗਿਆ ਸੀਗਾ। ਬਹੁਤ ਹੀ ਚੰਗਾ ਲੱਗਦਾ ਹੈ ਕਿ ਜਦੋਂ ਕੋਈ ਵਿਦੇਸ਼ ਦੀ ਧਰਤੀ ਤੋਂ ਜਿਨ੍ਹਾਂ ਨੇ ਆਪਣੀਆਂ ਜੜ੍ਹਾਂ ਨੂੰ ਅਜੇ ਤੱਕ ਮਜ਼ਬੂਤ ਰੱਖਿਆ ਹੈ, ਆਪਣੇ ਜੀਤੀ ਗਰੇਵਾਲ ਬਾਈ ਜੀ ਦਾ ਔਰ ਜਬਰ ਗਰੇਵਾਲ ਜੀ ਦਾ, ਮੈਂ ਸਮਝਦਾ ਵੀ ਆਪਣੇ ਪਿੰਡ ਔਰ ਇਲਾਕੇ ਦੇ ਪ੍ਰਤੀ ਜਿੰਨਾ ਉਤਸ਼ਾਹ ਹੈ ਮੈਂ ਦੇਖਣ ਨੂੰ ਮਿਲਿਆ ਹੈ, ਇਹ ਬਹੁਤ ਹੀ ਮੈਂ ਸਮਝਦਾ ਵੱਡੀ ਸ਼ਲਾਘਾਯੋਗ ਇਹ ਕਦਮ ਹੈ ਕਿ ਇਹਨਾਂ ਨੇ ਆਪਣੇ ਤੌਰ ਦੇ ਉੱਤੇ ਆਪਣੇ ਪਿੰਡ ਨੂੰ, ਬੱਚਿਆਂ ਨੂੰ ਔਰ ਨੌਜਵਾਨਾਂ ਨੂੰ ਜਿੰਨਾ ਇਹਨਾਂ ਨੇ ਸਤਿਕਾਰ ਦਿੱਤਾ ਹੈ ਔਰ ਖੇਡ ਨੂੰ ਉਤਸ਼ਾਹਿਤ ਕੀਤਾ ਹੈ। ਔਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆ ਬੱਚਿਆਂ ਨੂੰ ਨਸ਼ਿਆਂ ਤੋਂ ਜਾਂ ਇਸ ਤਰ੍ਹਾਂ ਦੀਆਂ ਕੋਈ ਸਰਕਾਰਾਂ ਨੇ ਕੋਸ਼ਿਸ਼ਾਂ ਕੀਤੀਆਂ, ਇਹ ਉਹਦੇ ਵਿੱਚ ਬਹੁਤ ਵੱਡਾ ਉਪਰਾਲਾ ਮੈਂ ਸਮਝਦਾ ਹਾਂ। ਔਰ ਅੱਜ ਦੀ ਗੇਮ ਮੈਂ ਦੇਖੀ ਔਰ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ, ਜਿੰਨੇ ਵੀ ਖਿਡਾਰੀ ਆਏ ਆ, ਜਿੰਨੇ ਜਾਫੀ, ਔਰ ਜੀਤੀ ਗਰੇਵਾਲ ਤੇ ਜਬਰ ਗਰੇਵਾਲ ਹੋਣਾਂ ਨੇ ਕੋਈ ਕਸਰ ਨਹੀਂ ਛੱਡੀ ਬੱਚਿਆਂ ਦੇ ਇਨਾਮ ਵੰਡ ਦੇ ਤੋਂ ਲੈ ਕੇ। ਮੈਂ ਦੇਖ ਰਿਹਾ ਸੀਗਾ, ਉਹਨਾਂ ਨੇ ਹਰ ਬੱਚੇ ਨੂੰ ਉਤਸ਼ਾਹਿਤ ਕੀਤਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹਨਾਂ ਦਾ ਜਿਹੜਾ ਯੋਗਦਾਨ ਆ, ਹਰ ਸਾਲ ਉਹ ਇਸ ਟੂਰਨਾਮੈਂਟ ਨੂੰ ਕਰਵਾਉਂਦੇ ਆ ਔਰ ਵਿਦੇਸ਼ ਦੀ ਧਰਤੀ ਤੋਂ ਕਈ ਵਾਰੀ ਜਾ ਕੇ ਪਿੰਡ, ਮੈਂ ਬਹੁਤ ਸਾਰੀ ਸੰਸਥਾਵਾਂ ਨਾਲ ਵੀ ਜੁੜਿਆ, ਮੈਂ ਜਾਂਦਾ ਹਰ ਜਗ੍ਹਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੇ, ਲੇਕਿਨ ਬਹੁਤ ਘੱਟ ਇਹੋ ਜਿਹੇ ਮੈਨੂੰ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਜਿੱਥੇ ਵਿਰਸੇ ਨੂੰ ਹਾਲੇ ਤੱਕ ਵੀ ਜਿੰਦਾ ਰੱਖਿਆ ਹੋਇਆ। ਔਰ ਖਿਡਾਰੀਆਂ ਦਾ ਬਹੁਤ ਹੀ ਕਮਾਲ ਦਾ ਮੈਂ ਸਮਝਦਾ ਵੀ ਉਹਨਾਂ ਦਾ ਪ੍ਰਦਰਸ਼ਨ ਰਿਹਾ ਹੈ ਔਰ ਜਾਫੀਆਂ ਦਾ। ਔਰ ਇਹ ਜਿਹੜੀ ਟੀਮਾਂ ਇਸ ਵਾਰੀ ਆਈਆਂ, ਇੱਕ ਟੀਮ ਮੈਨੂੰ ਪਤਾ ਲੱਗਿਆ ਇਸੀ ਪਹਿਲੇ ਸਾਲ ਹੀ ਕੁਆਲੀਫਾਈ ਕਰਕੇ ਆਈ ਹੈ ਤੇ ਜਿਹੜੀ ਕਿ ਉਹਨੇ ਕਮਾਲ ਔਰ ਵਿਨਰ ਬਣੀ ਹੈ। ਇਹ ਬਹੁਤ ਹੀ ਸਾਰਿਆਂ ਨੂੰ ਮੈਂ ਸਮਝਦਾ ਧੰਨਵਾਦ ਆ ਸਾਰਿਆਂ ਦਾ ਤੇ ਮੀਡੀਆ ਤੇ ਮੈਂ ਸਮਝਦਾ ਵੀ ਗਲੋਬਲ ਟੀਵੀ ਦਾ ਵੀ ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਹੀ ਇੱਥੇ ਆ ਕੇ ਸ਼ਲਾਘਾਯੋਗ ਕੰਮ ਵੀ ਕੀਤਾ ਹੈ ਔਰ ਬਹੁਤ ਅੱਛੀ ਕਵਰੇਜ ਦਿੱਤੀ ਹੈ। ਸੋ ਮੀਡੀਆ ਦਾ ਵੀ ਬਹੁਤ ਬਹੁਤ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਸ਼ੁਕਰੀਆ।
ਇੱਥੇ ਆਉਣਾ ਸਭ ਤੋਂ ਸਾਡੀ ਫਸਟ ਪ੍ਰਾਇਓਰਟੀ ਸੀਗੀ ਤੇ ਗਲੋਬਲ ਵਾਲਿਆਂ ਨੂੰ ਅਸੀਂ ਮਿਲੇ ਆ ਤੇ ਉਹਨਾਂ ਦੀ ਇੰਨੀ ਐਫਰਟਸ ਤੇ ਅੱਜ ਸਾਰਾ ਦਿਨ ਤੇ ਤੁਸੀਂ ਇੱਥੇ ਇੰਟਰਵਿਊਆਂ ਕਿੰਨੀਆਂ ਤੁਸੀਂ ਲਈਆਂ ਤੇ ਅੱਜ ਤੁਸੀਂ ਸਾਰਾ ਪ੍ਰੋਗਰਾਮ ਨੂੰ ਕਵਰ ਕੀਤਾ। ਅਸੀਂ ਸਾਰੀ ਮੈਨੇਜਮੈਂਟ ਦਾ thanks ਕਰਦੇ ਹਾਂ ਤੇ ਕੀ ਕਹਿੰਦੇ ਨੇ, ਅਸੀਂ ਜੀਤੀ ਹੋਣਾਂ ਦਾ, ਆਪਣਾ ਜੱਬਰ ਗਰੇਵਾਲ ਹੋਣਾਂ ਦਾ, ਉਹਨਾਂ ਦੀ ਔਨ ਐਫਰਟ ਇੰਨੇ ਸਾਲਾਂ ਤੋਂ ਮੈਂ ਹਰ ਸਾਲ ਇਹਨਾਂ ਦੇ ਨਾਲ ਆਉਂਦਾ ਰਿਹਾ। ਇਹ ਮੈਂ ਹਰ ਗੇਮ ਇਹਨਾਂ ਦੀ ਦੇਖਦਾ ਹਾਂ ਤੇ ਇਹਨਾਂ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹਨਾਂ ਦੀਆਂ ਟੀਮਾਂ ਸੀ, ਬਹੁਤ ਵਧੀਆ ਪ੍ਰੋਗਰਾਮ ਹੋਇਆ ਤੇ thank you very much Global TV ਵਾਲਿਆਂ ਦਾ ਸਭ ਤੋਂ ਪਹਿਲਾਂ ਫੇਰ ਦੁਬਾਰਾ thank you ਆ।
ਸ਼ਕਰਪੁਰ ਦੀ ਟੀਮ ਨੇ ਇਸ ਕੱਪ ਦਾ ਫਾਈਨਲ ਜਿੱਤਿਆ ਅਤੇ ਉਹਨਾਂ ਦੀ ਟੀਮ ਨੂੰ 2.5 ਲੱਖ ਦੀ ਇਨਾਮੀ ਰਾਸ਼ੀ ਦਿੱਤੀ ਗਈ, ਜਦਕਿ ਦੂਸਰੇ ਨੰਬਰ ਤੇ ਆਉਣ ਵਾਲੀ ਧਨੌੜੀ ਦੀ ਟੀਮ ਨੂੰ 2 ਲੱਖ ਦਾ ਇਨਾਮ ਦੇ ਕੇ ਨਵਾਜ਼ਿਆ ਗਿਆ। ਇਸ ਮੌਕੇ ਸਾਜ਼ੀ ਸ਼ਕਰਪੁਰੀਆ ਅਤੇ ਸ਼ਰੀਫ ਸ਼ਕਰਪੁਰੀਆ ਬੈਸਟ ਰੇਡਰ ਅਤੇ ਕਾਕਾ ਸ਼ਕਰਪੁਰੀਆ ਦੇ ਨਾਲ ਸਾਦਿਕ ਸ਼ਕਰਪੁਰੀਆ ਬੈਸਟ ਜਾਫੀ ਰਹੇ, ਜਿਨ੍ਹਾਂ ਨੂੰ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ ਗਿਆ, ਜਿਸ ਤੇ ਉਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ।
ਬਾਕੀ ਸਾਰਿਆਂ ਨੂੰ ਜਿਹੜੇ ਦੇਖਦੇ ਲਾਈਵ, ਸਾਰਿਆਂ ਦਾ thank you. ਬਾਕੀ ਜਿਹੜੇ ਚਾਹਣ ਵਾਲੇ, ਸਾਨੂੰ ਪਿਆਰ ਕਰਨ ਵਾਲੇ, ਬਾਕੀ ਬਹੁਤ ਲੱਖ ਲੱਖ ਅੱਲਾ ਦਾ ਸ਼ੁਕਰ ਹੈ ਵੀ ਮੈਂ ਬੈਸਟ ਨਿਕਲਿਆ। ਜ਼ਿੰਦਗੀ ਦਾ ਦੂਜਾ ਬੁਲਟ ਆ ਤੇ ਇੱਕ ਪਰਸੋਂ ਜੇ ਪਲੈਟੀਨਾ ਮੋਟਰਸਾਈਕਲ ਜਿੱਤਿਆ ਜੀ।
ਜੀ। ਇਹ ਸੈਕਿੰਡ ਹੈ।
ਹਾਂਜੀ, ਅੱਲਾ ਦਾ ਸ਼ੁਕਰ ਹੈ। ਬਾਕੀ ਅੱਲਾ ਜ਼ਿਆਦਾ ਸ਼ੁਕਰ ਕਰਦਾ, ਜੇ ਨੀਅਤ ਸਾਫ਼ ਆ ਤੇ ਸਭ ਕੁਝ ਸਾਫ਼ ਆ ਜੀ।
ਇਸ ਕੱਪ ਦੇ ਵਿੱਚ 75 ਕਿਲੋ ਵਰਗ ਦੇ ਵੀ ਮੈਚ ਕਰਵਾਏ ਗਏ ਸਨ, ਜਿਸ ਦਾ ਫਾਈਨਲ ਹਰਿਆਣਾ ਅਤੇ ਕੰਗਣਵਾਲ ਦੀ ਟੀਮ ਦੇ ਵਿੱਚ ਖੇਡਿਆ ਗਿਆ। ਹਰਿਆਣਾ ਦੀ ਟੀਮ ਨੇ ਇਸ ਮੁਕਾਬਲੇ ਨੂੰ ਜਿੱਤ ਲਿਆ। ਹਰਿਆਣਾ ਦੇ ਖਿਡਾਰੀਆਂ ਨੇ ਇਸ ਕੱਪ ਦੀ ਅਤੇ ਪੰਜਾਬ 'ਚ ਕਬੱਡੀ ਖੇਡਣ ਦੀ ਖੂਬ ਪ੍ਰਸ਼ੰਸਾ ਕੀਤੀ।
ਕਮੇਟੀਆਂ ਵੀ ਵਧੀਆ ਨੇ ਜੀ, ਪਲੇਅਰ ਵੀ ਵਧੀਆ ਨੇ, ਸਭ ਕੁਝ ਵਧੀਆ ਹੈ ਜੀ। ਪੂਰੀ ਇੱਜ਼ਤ ਕਰਦੇ ਆ ਸਾਡੀ ਹਰਿਆਣੇ ਵਾਲੇ ਜੀ। ਪੰਜਾਬ ਦੇ ਵਿੱਚ ਉੱਥੇ ਵੀ ਇੱਜ਼ਤ ਕਰਦੇ ਆ ਪੰਜਾਬ ਵਾਲਿਆਂ ਦੀ ਵੀ ਹਰਿਆਣੇ 'ਚ। ਵਧੀਆ ਨਹੀਂ, ਸਾਰੇ ਵਧੀਆ ਟੂਰਨਾਮੈਂਟਾਂ ਹੁੰਦੀਆਂ ਨੇ। ਜਦੋਂ ਇੱਕ ਮਾਪੇ ਬੱਚੇ ਨੂੰ ਤਿਆਰ ਕਰਕੇ, ਗਰੀਬ ਘਰ ਦੇ ਮਾਪੇ ਹੁਣ ਕਾਮਯਾਬ ਹੋ ਜਾਂਦੇ ਆ ਬੱਚੇ, ਉਹਨੂੰ ਵੀ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ ਜੀ।
बहुत बहुत दिल से मैं खुशी हो रही है। आज मैं तो 75 के लिए पहली बारी बेस्ट आया, कैचर आया हूँ। पंजाब में खेल के, इस धरती से खेल के मैंने बहुत बड़ा मजा आया। ਜਿਹੜੇ ਸਪਾਂਸਰ ਬਾਹਰ ਵੀ ਚਲੋ ਆਉਂਦੇ ਆ, ਇਹਨਾਂ ਭਾਈਆਂ ਦਾ ਬਹੁਤ ਬਹੁਤ ਧੰਨਵਾਦ। ਕਬੱਡੀ को ਅੱਗੇ ਵਧਾਉਣ ਲੱਗ ਰਹੇ ਹਮਾਰਾ ਵਰਗਿਆਂ ਨੇ ਵੀ, ਛੋਟੇ ਪਲੇਅਰਾਂ ਨੇ ਵੀ ਮੌਕਾ ਮਿਲੇਗਾ ਬਾਹਰ ਖੇਡਣਾ। ਮਿਹਨਤ ਕਰਦੇ ਰਵਾਂਗੇ ਜੀ। ਬਹੁਤ ਵਧੀਆ ਕਬੱਡੀ को ऊंचा ਕਰਦੇ ਨਾਮ ਚੱਲਣ ਲੱਗ ਰਹੇ। इनका भाइयों का, एनआरआई भाइयों बहुत बहुत धन्यवाद करते हैं। कमेटी का भी, रेफरियां का भी और कोचों का भी साहिबान बहुत अच्छा रहा है। हाँ जी, अब एक आधा कर लेते हैं जो कर पंजाब में आ गए हैं तो हमारे ਪਿੰਡ ਦੇ, ਹਰਿਆਣਾ ਦੇ, ऐसे मामले कोई भेदभाव नहीं मिला। हाँ, पहला मैच ਪਿੰਡ ਦੀ ਟੀਮ ਦਾ ਅਤਰਾ था। कमेटी वाले बोले, क्लब वाले, मामे एक ਪਿੰਡ ਦੇ ऑब्जेक्शन उठा रखा था, भाई खेडेगी। हमने आधार कार्ड, पैन कार्ड सब दिखा दिया था।
ਇਸ ਮੌਕੇ ਪਹੁੰਚੇ ਹੋਏ ਬਹੁਤ ਸਾਰੇ ਸੱਜਣਾ ਤੇ ਨੁਮਾਇੰਦਿਆਂ ਦਾ ਵੀ ਮਾਣ ਸਨਮਾਨ ਕੀਤਾ ਗਿਆ। ਮੈਚ ਦੇ ਪ੍ਰਬੰਧਾਂ ਅਤੇ ਮੈਨੇਜਮੈਂਟ ਟੀਮ ਦੀ ਚਾਰੇ ਪਾਸਿਓਂ ਬਹੁਤ ਹੀ ਤਾਰੀਫ ਹੋਈ ਅਤੇ ਕਬੱਡੀ ਨੂੰ ਚਾਹੁਣ ਵਾਲਿਆਂ ਦਾ ਵੀ ਇੱਥੇ ਭਰਵਾਂ ਇਕੱਠ ਵੇਖਣ ਨੂੰ ਮਿਲਿਆ।
ਲਓ ਜੀ, ਦਸ਼ਮੇਸ਼ ਸਪੋਰਟਸ ਕਲੱਬ ਬੀਲਾ ਦਾ ਉਪਰਾਲਾ ਜੋ ਕੀਤਾ ਗਿਆ ਸੀ, ਉਹ ਸੰਪੂਰਨ ਹੋ ਚੁੱਕਿਆ। ਇਸ ਟਾਈਮ ਗਰਾਊਂਡ ਦੇ ਵਿੱਚ ਖੜੇ ਹਾਂ, ਗਰਾਊਂਡ ਬਿਲਕੁਲ ਖਾਲੀ ਹੈ ਕਿਉਂਕਿ ਬੈਸਟ ਰੇਡਰ ਤੇ ਬੈਸਟ ਜਾਫੀ ਆਪਣੇ ਆਪਣੇ ਬੁਲਟ ਮੋਟਰਸਾਈਕਲ ਲੈ ਕੇ ਆਪਣੇ ਘਰਾਂ ਨੂੰ ਗਏ ਤੇ ਵਿਨਰ ਟੀਮ ਨੂੰ 2.5 ਲੱਖ ਰੁਪਏ ਤੇ ਸੈਕਿੰਡ ਟੀਮ ਨੂੰ 2 ਲੱਖ ਰੁਪਏ ਦੇ ਇਨਾਮ ਦੇ ਨਾਲ ਜਿਹੜਾ ਉਹ ਨਵਾਜਿਆ ਗਿਆ। ਬਹੁਤ ਹੀ ਬਾਕਮਾਲ ਉਪਰਾਲਾ ਰਿਹਾ। ਬਹੁਤ ਵੱਡੀ ਗਿਣਤੀ ਦੇ ਵਿੱਚ ਦਰਸ਼ਕ ਨੇ ਜਿਹੜੇ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਇਸ ਮੈਚ ਦਾ, ਇਸ ਟੂਰਨਾਮੈਂਟ ਦਾ ਖੂਬ ਆਨੰਦ ਮਾਣਿਆ ਤੇ NRI ਭਾਈਚਾਰੇ ਦੇ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਬਹੁਤ ਸ਼ਲਾਘਾ ਜਿਹੜੀ ਉਹ ਕੀਤੀ ਗਈ। ਖਾਸ ਤੌਰ ਤੇ ਗਰੇਵਾਲ ਬ੍ਰਦਰਜ਼ ਦੇ ਵੱਲੋਂ ਜੇ ਉਪਰਾਲਾ ਹੋਇਆ, ਉਹ ਹਰ ਸਾਲ ਕੀਤਾ ਜਾਂਦਾ ਹੈ, 33 ਸਾਲ ਤੋਂ ਲਗਾਤਾਰ ਕਰਵਾ ਰਹੇ ਨੇ ਤੇ ਇਸ ਉਪਰਾਲੇ ਨੂੰ ਲੈ ਕੇ ਹਰ ਪਾਸੇ ਜਿਹੜੀਆਂ ਰੌਣਕਾਂ ਵੇਖਣ ਨੂੰ ਮਿਲੀਆਂ, ਉਹ ਬਾਕਮਾਲ ਸਨ। ਮੇਰੇ ਨਾਲ ਕੈਮਰਾਮੈਨ ਕਬੀਰ ਅਤੇ ਗੁਰਪ੍ਰੀਤ ਸਿੰਘ, Globalpunjabtv.